ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪਹਿਲਾ। ਗਾਵਹਿ ਗੀਤੇ ਚੀਤ ਅਨੀਤੇ, ਰਾਗ ਸੁਣਾਏ ਕਹਾਵਹਿ ਬੀਤੇ, ਬਿਨ ਨਾਵੈ ਮਨ ਝੂਠ ਅਨੀਤੇ। ਕਹਾਂ ਚਲਹੁ ਮਨ ਰਹਹੁ ਘਰੇ, ਗੁਰਮੁਖ ਰਾਮ ਨਾਮ ਤ੍ਰਿਪਤਾਸੇ, ਗੋ ਜਤ ਪਾਵਹੁ ਸਹਿਜ ਹਰੇ। ਰਹਾਉ। ਕਾਮ ਕ੍ਰੋਧ ਮਨ ਮੋਹ ਸਰੀਰੈ, ਲਬ ਲੋਭ ਅਹੰਕਾਰ ਸੁਪੀਰੈ, ਰਾਮ ਨਾਮ ਬਿਨ ਕਿਉ ਮਨ ਧੀਰਾ। ਅੰਤਰ ਨਾਵਣ ਸੱਚ ਪਛਾਣੈ, ਅੰਤਰ ਕੀ ਗਤ ਗੁਰਮੁਖ ਜਾਣੈ, ਸੱਚ ਸ਼ਬਦ ਬਿਨ ਮਹਿਲ ਨ ਪਛਾਣੈ। ਨਿਰੰਕਾਰ ਮਹਿ ਆਕਾਰ ਸਮਾਵੈ, ਕਲ ਕਲਾ ਸਚ ਸਾਚ ਟਿਕਾਵੈ, ਸੋ ਨਰ ਗਰਭ ਜੋਨ ਨਹੀਂ ਆਵੈ। ਜਹਾਂ ਨਾਮ ਤੈ ਮਿਲੈ ਤਹ ਜਾਵੋ, ਗੁਰ ਪ੍ਰਸਾਦੀ ਕਰਮ ਕਮਾਓ, ਨਾਮੇ ਰਾਤਾ ਹਰ ਗੁਣ ਗਾਓ। ਗੁਰ ਸੇਵਾ ਤੇ ਆਪ ਪਛਾਤਾ, ਅੰਮ੍ਰਿਤ ਨਾਮ ਸਦਾ ਸੁਖ ਦਾਤਾ, ਅਣਦਿਨ ਬਾਣੀ ਨਾਮੇ ਰਾਤਾ। ਮੇਰਾ ਪ੍ਰਭ ਲਾਏ ਤਾ ਕੋ ਲਾਗੈ, ਹਉਮੈ ਮਾਰੈ ਸਭ ਤੇ ਆਗੈ, ਜਾਗੈ ਐਥੈ ਉਥੈ ਸਦਾ ਸੁਖ ਆਗੈ। ਮਨ ਚੰਚਲ ਬਿਦ ਨਾਹੀ ਜਾਣੈ, ਮਨਮੁਖ ਮੈਲਾ ਸ਼ਬਦ ਨ ਪਛਾਣੈ, ਗੁਰਮੁਖ ਨਿਰਮਲ ਨਾਮ ਵਖਾਣੈ। ਹਰ ਜੀਉ ਆਗੈ ਕਰੀ ਅਰਦਾਸ, ਸਾਧੂ ਜਨ ਸੰਗਤ ਹੋਏ ਨਿਵਾਸ, ਕਿਲਬਿਖ ਦੁਖ ਕਾਟੇ ਹਰਿ ਨਾਮ ਪ੍ਰਗਾਸ। ਕਰ ਵਿਚਾਰਿਆ ਚਾਰ ਪਰਾਤਾ, ਸਤਿਗੁਰ ਬਚਨੀ ਏਕੋ ਰਾਤ ਜਾਤਾ, ਨਾਨਕ ਰਾਮ ਨਾਮ ਮਨ ਰਾਤਾ। ਕਰ ਵਿਚਾਰਿਆ ਚਾਰ ਪਰਾਤਾ, ਸਤਿਗੁਰ ਬਚਨੀ ਏਕੋ ਜਾਤਾ, ਨਾਨਕ ਰਾਮ ਨਾਮ ਮਨ ਰਾਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਾਹੀ ਕਿਛ ਹੋ ਨਾਹੀ ਕਿਛ ਆਹੇ ਨ ਮੋਰਾ, ਅਵਸਰ ਲੱਜਾ ਰਾਖ ਲਿਓ ਸਦਨਾ ਜਨ ਤੋਰਾ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜਿਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਨ। ਮੂਕ ਉਚਰੈ ਸ਼ਾਸਤਰ ਖਟ, ਪਿੰਗ ਗਿਰਨ ਚੜ ਜਾਏ। ਅੰਧ ਬਕੈ ਬਦਰੋ ਸੁਣੈ, ਜੋ ਕਾਲ ਕਿਰਪਾ ਕਰਾਏ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਵਰਣ ਸਕੈ ਸਿਫਤ ਜੋ ਤੁਮਾਰੀ। ਹਮ ਨ ਕਰ ਸਕਤ ਸਿਫਤ ਤੁਮਾਰੀ, ਆਪ ਲੇਹੁ ਤੁਮ ਕਥਾ ਸੁਧਾਰੀ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰਾਂ ਨੇ ਕਿਰਪਾ ਕੀਤੀ, ਰਹਿਮਤ। ਆਸਾ ਮਹੱਲਾ ਪਹਿਲਾ, ਆਸਾ ਰਾਗ ਹੈ। ਪਹਿਲੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੇ ਅਸ਼ਟਪਦੀਆਂ ਦਾ ਇਹ ਸੱਤਵਾਂ ਸ਼ਬਦ ਲੜੀਵਾਰ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ 414, 415 ਤੇ ਸੁਸ਼ੋਭਿਤ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਨੇ। ਕਹਾ ਚਲੋ ਮਨ ਰਹੋ ਘਰੇ, ਕਹਿੰਦੇ ਭਾਈ ਕਹਾਂ ਚਲੋ, ਕਿੱਧਰ ਨੂੰ ਚੱਲ ਰਿਹਾ ਮੂੜਮਤੀਏ, ਕਿੱਧਰ ਨੂੰ ਤੁਰ ਰਿਹਾ? ਰਹੋ ਘਰੇ, ਆਪਣੇ ਘਰ ਵਿੱਚ ਰਹਿ, ਭਾਵ ਆਪਣੇ ਨਿਜ ਸਰੂਪ ਨਾਲ ਜੁੜਨਾ ਕਰ। ਮਨ ਤੂੰ ਜੋਤ ਸਰੂਪ ਆਪਣਾ ਮੂਲ ਪਛਾਣ, ਆਪਣੇ ਮੂਲ ਨਾਲ ਗੰਢ ਪਾਣੀ ਕਰ, ਪ੍ਰੀਤੀ ਪਾਣੀ ਕਰ, ਆਪਣੇ ਨਿਜ ਸਰੂਪ ਵਿੱਚ ਟਿਕਣਾ ਕਰ, ਕਿੱਧਰ ਤੁਰ ਰਿਹਾ? ਗੁਰਮੁਖ ਰਾਮ ਨਾਮ ਤ੍ਰਿਪਤਾਸੇ, ਖੋਜਤ ਪਾਵ ਸਹਿਜ ਹਰੇ। ਰਹਾਉ। ਜਿਹੜੇ ਗੁਰਮੁਖ ਨੇ, ਗੁਰੂ ਨੂੰ ਮੁਖ ਲੈ ਕੇ ਚੱਲਣ ਵਾਲੇ ਨੇ, ਉਹ ਰਾਮ ਨਾਮ ਵਿੱਚ ਤ੍ਰਿਪਤੀ ਪਾ ਲੈਂਦੇ ਨੇ। ਖੋਜਤ ਪਾਵੋ ਸਹਿਜ ਹਰੇ, ਤੇ ਖੋਜ ਕੇ ਲੱਭ ਕੇ ਉਸ ਸਹਿਜ ਅਵਸਥਾ ਨੂੰ ਪਾ ਲੈਂਦੇ ਨੇ, ਉਸ ਸਹਿਜ ਅਵਸਥਾ ਵਿੱਚ ਟਿਕ ਜਾਂਦੇ ਨੇ। ਸਤਿਗੁਰੂ ਬਖਸ਼ਿਸ਼ ਕਰਦੇ ਨੇ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਪਾਸ ਸਮਝਾਉਂਦੇ ਨੇ, ਭਾਈ ਕਿੱਧਰ ਚੱਲ ਰਹੇ ਆ? ਪਰ ਅੱਗੇ ਜਿਹੜੇ ਗੁਰਮੁਖ ਨੇ, ਗੁਰੂ ਦੀ ਕਿਰਪਾ ਦੇ ਨਾਲ ਆਪਣੇ ਮਨ ਨੂੰ ਰਾਮ ਨਾਮ ਦੇ ਨਾਲ, ਪਰਮਾਤਮਾ ਦੇ ਨਾਮ ਦੇ ਨਾਲ ਤ੍ਰਿਪਤ ਕਰ ਲੈਂਦੇ ਨੇ ਤੇ ਖੋਜ ਖੋਜ ਕੇ ਆਪਣੇ ਸਹਿਜ ਅਵਸਥਾ ਨੂੰ ਪਾਣਾ ਕਰਦੇ ਨੇ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਪਾਸ ਸਮਝਾਉਂਦੇ ਨੇ। ਆਸਾ ਮਹੱਲਾ ਪਹਿਲਾ। ਗਾਵੈ ਗੀਤੇ ਚੀਤ ਅਣੀਤੇ। ਸਤਿਗੁਰਾਂ ਕੋਲ ਕੋਈ ਗਵਈਏ ਆਏ ਤੇ ਸਤਿਗੁਰਾਂ ਪਾਸ, ਧੰਨ ਗੁਰੂ ਨਾਨਕ ਸਾਹਿਬ ਪਾਸ ਬੇਨਤੀ ਕੀਤੀ ਵੀ ਅਸੀਂ ਸੋਹਣਾ ਗਾਉਂਦੇ ਹਾਂ। ਉਹਨਾਂ ਨੇ ਗਾਣਾ ਕੀਤਾ, ਰਾਗ ਤਰ੍ਹਾਂ ਤਰ੍ਹਾਂ ਦੇ ਸੁਣਾਏ, ਸਤਿਗੁਰਾਂ ਨੇ ਪਦਾਰਥ ਵੀ ਦਿੱਤੇ, ਸੰਗਤਾਂ ਤੋਂ ਵੀ ਦਵਾਏ। ਫਿਰ ਉਹਨਾਂ ਦੇ ਮਨ ਵਿੱਚ ਇੱਛਾ ਹੋਰ ਜਾਗਰਿਤ ਹੋ ਗਈ ਪਦਾਰਥਾਂ ਦੀ, ਤੇ ਫਿਰ ਸਤਿਗੁਰਾਂ ਨੇ ਬਖਸ਼ਿਸ਼ ਕੀਤਾ, ਗਾਵਹਿ ਗੀਤੇ ਚੀਤ ਅਨੀਤੇ। ਕਹਿੰਦੇ ਭਾਈ ਜਿਹੜੇ ਗਾਣੇ ਗਾਉਂਦੇ ਹੋ, ਚੀਤ ਅਨੀਤੇ, ਅਨੇਕਾਂ ਤਰ੍ਹਾਂ ਦੇ ਚਿੱਤ ਨੂੰ ਵਸ ਕਰਨ ਵਾਲੇ, ਜਿੱਤਣ ਵਾਲੇ ਗਾਣੇ ਗਾਣਾ ਕਰਦੇ ਹੋ। ਰਾਗ ਸੁਣਾਵੇ ਕਹਾਵਹਿ ਬੀਤੇ, ਰਾਗ ਸੁਣਾਉਂਦੇ ਹੋ, ਕਈ ਤਰ੍ਹਾਂ ਦੇ ਰਾਗ ਸੁਣਾਏ ਨੇ, ਕਹਾਵੈ ਬੀਤੇ, ਫਿਰ ਕਹਿੰਦੇ ਹੋ ਜੀ ਸਮਾਂ ਬੀਤ ਰਿਹਾ। ਫਿਰ ਸਤਿਗੁਰੂ ਕਹਿੰਦੇ ਨੇ, ਕਹਿੰਦੇ ਇਸ ਤਰ੍ਹਾਂ ਤੁਹਾਡੀ ਉਮਰ ਬੀਤਦੀ ਜਾ ਰਹੀ ਹੈ, ਵਿਸ਼ੇ ਵਿਕਾਰਾਂ ਨੂੰ ਹੋਰ ਲੋਚਦੇ ਹੋ ਤੁਸੀਂ ਨਾਮ ਸੁਣ ਕੇ, ਜਿੰਨਾ ਮਿਲਿਆ ਓਨੇ 'ਚ ਤ੍ਰਿਪਤੀ ਨਹੀਂ ਆ, ਹੋਰ ਲੋਚਨਾ ਕਰਦੇ ਹੋ। ਸਤਿਗੁਰੂ ਕੇ ਬਖਸ਼ਿਸ਼ ਕਰਦੇ ਨੇ, ਬਿਨ ਨਾਮੈ ਮਨ ਝੂਠ ਅਨੀਤੇ, ਨਾਮ ਤੋਂ ਬਿਨਾਂ ਸਾਰਾ ਕੁਝ ਝੂਠਾ ਹੈ, ਝੂਠ ਪਸਾਰਾ ਹੈ। ਇਸ ਲਈ ਕਹਿੰਦੇ ਨੇ, ਕਹਾ ਚਲੋ ਮਨ ਰਹੋ ਘਰੇ, ਗੁਰਮੁਖ ਰਾਮ ਨਾਮ ਤ੍ਰਿਪਤਾਸੇ, ਖੋਜਤ ਪਾਵਹੁ ਸਹਿਜ ਹਰੇ। ਰਹਾਉ। ਕਹਿੰਦੇ ਕਿ ਭਾਈ ਕਿੱਧਰ ਨੂੰ ਚੱਲ ਰਹੇ ਆ? ਮਾਂ ਆਪਣੇ ਨਿਜ ਸਰੂਪ ਵਿੱਚ ਟਿਕ। ਜਿਹੜੇ ਗੁਰਮੁਖ ਨੇ ਨਾਮ ਤੇ ਰਾਮ ਦੇ ਨਾਮ ਦੇ ਨਾਲ ਤ੍ਰਿਪਤੀ ਪਾ ਲੈਂਦੇ ਨੇ, ਮਨ ਨੂੰ ਟਿਕਾਊ ਵਿੱਚ ਲੈ ਆਉਂਦੇ ਨੇ ਤੇ ਸਹਿਜ ਅਵਸਥਾ ਵਿੱਚ ਟਿਕ ਜਾਂਦੇ ਨੇ। ਰਹਾਉ। ਕਾਮ ਕ੍ਰੋਧ ਮਹ ਮੋਹ ਸਰੀਰਾ, ਇਹ ਜਿਹੜਾ ਮਨ ਹੈ ਇਹਨੂੰ ਕਾਮ ਕ੍ਰੋਧ, ਮਨ ਵਿੱਚ ਮੋਹ, ਇਹ ਸਰੀਰ ਦਾ ਲੋਭ, ਧੀਆਂ ਪੁੱਤਰਾਂ ਦਾ ਮੋਹ, ਇਸਤਰੀ ਦਾ ਮੋਹ, ਇਹ ਵਿਆਪਦਾ ਹੈ। ਲਬ ਲੋਭ ਅਹੰਕਾਰ ਸੋ ਪੀਰਾ, ਲਬ ਕੁੱਤਾ ਕੂੜ ਝੂੜਾ ਠੱਗ ਦਾ ਮੁਰਦਾਰ, ਪਰ ਨਿੰਦਾ ਪਰ ਮੁਖ ਅਗਨ ਕ੍ਰੋਧ ਚੰਡਾਲ ਰਸਕਸ ਇਹ ਸਲਾਣਾ ਇੱਕ ਕਰਮ ਮੇਰੇ ਕਰਤਾਰ। ਮੇਰੇ ਸਤਿਗੁਰੂ, ਲੱਭ ਕੁੱਤੇ ਦੀ ਨਿਆਈ ਹੋ ਜਾਂਦਾ, ਹਲਕੇ ਕੁੱਤੇ ਦੀ ਨਿਆਈ। ਕੂੜ ਚੋਹੜਾ, ਝੂਠ ਜਿਹੜਾ ਚੂੜੇ ਦੀ ਨਿਆਈ ਹੈ। ਮੇਰੇ ਹੀ ਨੀਚ ਕਰਮ ਨੇ, ਸਤਿਗੁਰੂ ਕਿਰਪਾ ਕਰ। ਕਾਮ ਕ੍ਰੋਧ ਮਨ ਮੋਹ ਸਰੀਰੈ, ਲਬ ਲੋਭ ਅਹੰਕਾਰ ਸੋ ਪੀਰੈ। ਲਬ ਹੈ, ਲੋਭ ਹੈ, ਹੰਕਾਰ ਹੈ, ਮਨ 'ਚ ਆਪਣੇ ਆਪ ਦੀ ਹੰਗਤਾ ਹੈ। ਰਾਮ ਨਾਮ ਗਿਉ ਮਨ ਤੀਰੈ, ਰਾਮ ਦੇ ਨਾਮ ਦੇ ਬਿਨਾਂ ਕਹਿੰਦੇ ਭਾਈ ਨਾ ਹੰਕਾਰ ਵਿੱਚ ਰੱਜੇਗਾ, ਨਾ ਕਾਮ ਕ੍ਰੋਧ ਲੋਭ ਮੋਹ ਵਿੱਚ ਰੱਜੇਗਾ। ਇਹ ਨਹੀਂ, ਕਿਉਂਕਿ ਅੱਗ ਦੀ ਫਿਤਰਤ ਹੈ ਸਾੜਨਾ, ਕਦੇ ਰੱਜਦੀ ਨਹੀਂ ਹੈ, ਜਿੰਨੀਆਂ ਮਰਜ਼ੀ ਲੱਕੜਾਂ ਪਾਈ ਜਾਓ। ਇਹ ਕਾਮ ਕ੍ਰੋਧ ਦੀ ਫਿਤਰਤ ਹੈ, ਅੰਦਰ ਨੂੰ ਸਾੜਨਾ, ਕਦੇ ਰੱਜਦਾ ਨਹੀਂ ਹੈ। ਅੰਤਰ ਨਾਵਨ ਸੱਚ ਪਛਾਣੈ, ਕਹਿੰਦੇ ਅੰਦਰ ਨਹਾਉਣਾ ਹੈ। ਤੈਨੂੰ ਜਪਜੀ ਸਾਹਿਬ ਚ ਡੇਲੀ ਪੜ੍ਹਦੇ ਆ, ਅੰਤਰ ਗੁਰ ਆਰਾਧਨਾ ਜਿਹਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ ਸ਼ਰਵਣੀ ਸੁਣਨਾ ਗੁਰ ਨਾਉ। ਜਪਜੀ ਸਾਹਿਬ ਚ ਵੀ ਪੜ੍ਹਦੇ ਆ, ਭਰੀਐ ਮਤ ਪਾਪਾਂ ਕੈ ਸੰਗੋ ਧੋਪੈ ਨਾਵੈ ਕੈ ਰੰਗ। ਨਾਮ ਦੇ ਨਾਮ ਰੰਗ ਵਿੱਚ ਧੋਤੀ ਜਾਏਗੀ। ਅੰਤਰ ਨਾਵਨ ਸੱਚ ਪਛਾਣਿਆ, ਸੱਚ ਦੀ ਪਛਾਣ ਕਰ ਲਈ, ਅੰਦਰ ਨਹਾਉਣਾ ਹੋ ਗਿਆ। ਅੰਤਰ ਕੀ ਗਤ ਗੁਰਮੁਖ ਜਾਣੈ, ਪਰ ਅੰਦਰ ਦੀ ਗਤ ਸਿਰਫ ਗੁਰਮੁਖ ਜਾਣਦਾ, ਨਹੀਂ ਤਾਂ ਹਰੇਕ ਦਾ ਵਸ ਨਹੀਂ ਹੈ। ਗਤ ਪਤਾ ਸਭ ਨੂੰ ਹੈ, ਪਛਾਣਦਾ ਹਰ ਕੋਈ ਨਹੀਂ ਹੈ, ਗੁਰਮੁਖ ਹੀ ਪਛਾਣਨਾ ਕਰਦਾ, ਕਿਉਂਕਿ ਉਹਨੂੰ ਆਪਣੀਆਂ ਖਾਮੀਆਂ ਦਾ ਪਤਾ ਹੁੰਦਾ ਹੈ। ਲੋਕਾਂ ਨੂੰ ਹਮੇਸ਼ਾ ਆਪਣੀਆਂ ਵਡਿਆਈਆਂ ਦਾ, ਪਰ ਗੁਰਮੁਖ ਨੂੰ ਆਪਣੀਆਂ ਖਾਮੀਆਂ ਦਾ ਪਤਾ ਹੁੰਦਾ ਹੈ। ਸੱਚ ਸ਼ਬਦ ਬਿਨ ਮਹਿਲ ਨਾ ਪਛਾਣਾ, ਪਰ ਨਾਮ ਤੋਂ ਬਿਨਾਂ ਕਦੇ ਸੱਚੇ ਮਹਿਲ ਨਾਲ ਪਛਾਣ ਨਹੀਂ ਹੋਏਗੀ, ਜਾਣਕਾਰੀ ਨਹੀਂ ਹੋਏਗੀ। ਨਿਰੰਕਾਰ ਮਹਿ ਆਕਾਰ ਸਮਾਵੈ, ਇਹ ਉਹ ਨਿਰੰਕਾਰ ਜਿਹੜਾ ਆਕਾਰ ਤੋਂ ਰਹਿਤ ਹੈ, ਉਹਦੇ ਵਿੱਚ ਇਹ ਸਾਰੀ ਧਰਤੀ ਦਾ ਆਕਾਰ ਸਮਾ ਜਾਂਦਾ ਹੈ। ਅਕਲ ਕਲਾ ਸਚ ਸੱਚ ਟਿਕਾਵੈ, ਜਿਹੜਾ ਅਕਲ ਭਾਵ ਮੱਤ ਤੋਂ ਵੀ ਪਰੇ ਹੈ। ਉਹਦੀਆਂ ਜਿਹੜੀਆਂ ਕਲਾਵਾਂ ਨੇ ਉਹ ਬਹੁਤ ਸੰਪੂਰਨ ਆ, ਵੱਡੇ ਤੋਂ ਵੱਡੇ ਜਾਨਵਰ ਨੂੰ ਆਪਣੇ ਵਿੱਚ ਸਮਾਨ ਦੇ ਸਮਰੱਥ ਹੈ, ਛੋਟੇ ਤੋਂ ਛੋਟੇ ਨੂੰ ਸਮਾਨ ਦੇ ਸਮਰੱਥ ਹੈ। ਭਾਵ ਸਰਗੁਣ ਨਿਰਗੁਣ ਨਿਰੰਕਾਰ ਸੁਨ ਸਮਾਧੀ ਆਪ, ਆਪਣ ਕੀਆ ਨਾਨਕਾ ਆਪੇ ਹੀ ਫਿਰ ਜਾਪ, ਸਾਰਾ ਕੁਛ ਆਪ ਹੀ ਬਣਾਇਆ, ਆਪਣੇ ਵਿੱਚ ਹੀ ਸਮੇਟਣਾ ਉਹਨੇ। ਇਸ ਲਈ ਅਕਲ ਕਲਾ ਸੱਚ ਸਾਚ ਟਿਕਾਵੈ, ਸੱਚ ਵਿੱਚ ਆਪਣੇ ਆਪ ਚ ਟਿਕਾ ਵੀ ਰਹਿੰਦਾ। ਸੋ ਨਰ ਗਰਭ ਜੂਨ ਨਹੀਂ ਆਵੈ, ਐਸਾ ਮਨੁੱਖ ਜਿਹੜਾ ਸੱਚ ਵਿੱਚ ਟਿਕ ਜਾਂਦਾ ਹੈ, ਫਿਰ ਜੰਮਣ ਮਰਨ ਦੇ ਗੇੜ ਵਿੱਚ ਨਹੀਂ ਆਉਂਦਾ। ਜਹਾਂ ਨਾਮ ਮਿਲੈ ਤਹ ਜਾਓ, ਹੇ ਭਾਈ ਜਿੱਥੇ ਨਾਮ ਦੀ ਦਾਤ ਮਿਲੇ ਉੱਥੇ ਜਾ। ਗੁਰ ਪ੍ਰਸਾਦੀ ਕਰਮ ਕਮਾਓ, ਗੁਰੂ ਦੀ ਕਿਰਪਾ ਦੇ ਨਾਲ ਕਰਮ ਕਰਨੇ ਕਰ, ਚੰਗੇ ਕਰਮ ਕਰ। ਨਾਮੇ ਰਾਤਾ ਹਰ ਗੁਣ ਗਾਓ, ਨਾਮ ਵਿੱਚ ਰਤ ਕੇ ਰਚ ਕੇ ਉਹ ਹਰੀ ਦੇ ਗੁਣ ਗਾਏ ਕਰ। ਗੁਰ ਸੇਵਾ ਤੇ ਆਪ ਪਛਾਤਾ, ਗੁਰੂ ਦੀ ਸੇਵਾ ਨਾਲ ਆਪਣੇ ਆਪ ਦੀ ਪਛਾਣ ਕਰਨੀ ਕਰ। ਸਤਿਗੁਰੂ ਕਹਿੰਦੇ ਨੇ, ਅੰਮ੍ਰਿਤ ਨਾਮ ਵਸਿਆ ਸੁਖ ਦਾਤਾ। ਉਹ ਪ੍ਰਮਾਤਮਾ ਦਾ ਜਿਹੜਾ ਨਾ ਮਰਨ ਵਾਲਾ, ਮਰਨ ਤੋਂ ਰਹਿਤ ਜਿਹੜਾ ਨਾਮ ਹੈ, ਉਹ ਹਿਰਦੇ ਵਿੱਚ ਵਸ ਗਿਆ ਉਹ ਸੁੱਖਾਂ ਦੇ ਦਾਤੇ ਦਾ। ਅਨਦਿਨ ਬਾਣੀ ਨਾਮੇ ਰਾਤਾ, ਦਿਨ ਰਾਤ ਬਾਣੀ ਦੇ ਨਾਮ ਦੇ ਵਿੱਚ ਰਤਿਆ ਰਹਿੰਦਾ ਐਸਾ ਮਨੁੱਖ। ਮੇਰਾ ਪ੍ਰਭ ਲਾਏ ਤਾ ਕੋ ਲਾਗੈ, ਪਰ ਕਰੇ ਕੀ, ਜਿਸ ਨੂੰ ਪ੍ਰਮਾਤਮਾ ਆਪ ਲਾਉਂਦਾ ਹੈ, ਉਹੀ ਜੀਵ ਉਹਦੇ ਨਾਲ ਜੁੜਨਾ ਕਰਦਾ ਹੈ। ਹਉਮੈ ਮਾਰੀ ਸਬਦੇ ਜਾਗੈ, ਆਪਣੀ ਹੰਗਤਾ ਨੂੰ ਮਾਰ ਕੇ ਉਹ ਸ਼ਬਦ ਦੇ ਵਿੱਚ ਹਮੇਸ਼ਾ ਲਈ ਜਾਗ ਜਾਂਦਾ ਹੈ। ਐਥੈ ਉਥੈ ਸਦਾ ਸੁਖ ਆਗੈ, ਇਸ ਸੰਸਾਰ ਵਿੱਚ, ਇਸ ਤੋਂ ਬਾਅਦ ਸਾਰਾ ਲੋਕ ਪਰਲੋਕ ਜਤ ਗਤ ਤਤ ਸਹਾਈ, ਜਿੱਥੇ ਦੇਖਣਾ ਕਰਦਾ ਉੱਥੇ ਉਹ ਨਿਰੰਕਾਰ ਦਾ ਨਾਮ ਸਹਾਈ ਬਣਦਾ ਹੈ। ਮਨ ਚੰਚਲ ਬਿਧ ਨਹੀਂ ਜਾਣੈ, ਮਨ ਚੰਚਲ ਦੀ ਨਿਆਈ ਹੈ, ਬੱਚੇ ਦੀ ਨਿਆਈ ਹੈ, ਬਿਧ ਨਹੀਂ ਜਾਣੈ, ਤਰਨ ਦੀ ਕੋਈ ਜੁਗਤੀ ਨਹੀਂ ਜਾਣਦਾ ਇਹ। ਮਨ ਮੁਖ ਮੈਲਾ ਸ਼ਬਦ ਨ ਪਛਾਣੈ, ਮਨ ਪਿੱਛੇ ਤੁਰਨ ਵਾਲਾ ਮੈਲਾ ਮਨੁੱਖ ਸ਼ਬਦ ਨਾ ਪਛਾਣੈ, ਰਾਮ ਤੇ ਪ੍ਰਮਾਤਮਾ ਦੇ ਸ਼ਬਦ ਨਾਲ ਸਾਂਝ ਨਹੀਂ ਪਾਣਾ ਕਰਦਾ। ਗੁਰਮੁਖ ਨਿਰਮਲ ਨਾਮ ਵਖਾਣੈ, ਜਿਹੜਾ ਗੁਰਮੁਖ ਹੈ ਮਲ ਤੋਂ ਰਹਿਤ ਪ੍ਰਮਾਤਮਾ ਦੇ ਨਾਮ ਦੀ ਵਡਿਆਈ ਕਰਨੀ ਕਰਦਾ, ਚਾਹੇ ਉਹਨੂੰ ਦੁਨਿਆਵੀ ਪਦਾਰਥ ਮਿਲਣ ਚਾਹੇ ਨਾ ਮਿਲਣ। ਹਰ ਜੀਉ ਆਗੈ ਕਰੀ ਅਰਦਾਸ, ਇਸ ਲਈ ਭਾਈ ਨਹੀਂ ਜ਼ੋਰ ਚੱਲਦਾ, ਜੀ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ, ਪਰਮਾਤਮਾ ਅੱਗੇ ਅਰਦਾਸ ਕਰਨੀ ਕਰ। ਸਾਧੂ ਜਨ ਸੰਗਤ ਹੋਏ ਨਿਵਾਸ, ਸਾਧੂਆਂ ਦੀ ਸੰਗਤ, ਜਿਨ੍ਹਾਂ ਨੇ ਮਨ ਨੂੰ ਸਾਧ ਲਿਆ, ਐਸਿਆਂ ਦੀ ਸੰਗਤ ਵਿੱਚ ਮਿਲ ਕੇ ਮਨ ਦਾ ਨਿਵਾਸ ਮਿਲ ਜਾਏ। ਕਿਲਵਿਖ ਦੁੱਖ ਕਾਟੇ ਹਰਿ ਨਾਮ ਪ੍ਰਗਾਸ, ਕਿਲਵਿਖ ਪਾਪ, ਪਾਪ ਜਿਹੜੇ ਨੇ, ਦੁੱਖ ਜਿਹੜੇ ਨੇ, ਉਹ ਕੱਟੇ ਜਾਂਦੇ ਨੇ, ਪਰ ਕਦੋਂ? ਹਰਿ ਨਾਮ ਪ੍ਰਗਾਸ, ਜਦੋਂ ਨਾਮ ਦਾ ਪ੍ਰਗਾਸ ਹਿਰਦੇ ਵਿੱਚ ਹੁੰਦਾ ਹੈ। ਕਰ ਵਿਚਾਰ ਆਚਾਰ ਪਰਾਤਾ, ਕਹਿੰਦੇ ਕਰ ਵਿਚਾਰ, ਹੇ ਭਾਈ ਮਨੁੱਖਾ, ਮਨ ਵਿੱਚ ਵਿਚਾਰ ਕਰਨਾ ਕਰ ਕਿ ਆਚਾਰ ਪਰਾਤਾ, ਚੰਗੇ ਗੁਣਾਂ ਦੀ ਸੋਝੀ ਕਰਨੀ ਕਰ, ਤਾਂ ਕਿ ਤੇਰਾ ਇਹ ਪ੍ਰਵਾਨ ਹੋ ਸਕੇ। ਸਤਿਗੁਰ ਬਚਨੀ ਏਕੋ ਜਾਤਾ, ਸਤਿਗੁਰ ਦੀ ਬਚਨੀ, ਇੱਕ ਸਤਿਗੁਰੂ ਦੇ ਚਰਨੀ ਲੱਗਿਆ ਹੀ ਇਸ ਸੰਸਾਰ ਚੋਂ ਪ੍ਰਵਾਨ ਹੋ ਕੇ ਜਾਏਗਾ। ਨਾਨਕ ਰਾਮ ਨਾਮ ਮਨ ਰਾਤਾ, ਧੰਨ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਰਾਮ ਨਾਮ ਦੇ ਵਿੱਚ ਰਤਿਆ ਰਹੋ ਹਰ ਵੇਲੇ, ਤਾਂ ਕਿ ਤੇਰਾ ਆਇਆ ਵੀ ਸਫਲਾ, ਇਸ ਸੰਸਾਰ ਚੋਂ ਗਿਆ ਵੀ ਸਫਲਾ ਹੋ ਸਕੇ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਦਿਓ ਅਸੀਸ, ਕਰੋ ਅਰਦਾਸ, ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖੈ ਕਤੈ ਨਾ ਛੁੱਟੀਐ, ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਦੇਹੁ ਸੱਜਣ ਅਸੀਸੜੀਆਂ, ਜੋ ਹੋਵੈ ਸਾਹਿਬ ਸਮੇਤ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।